ਜਿਵੇਂ ਹੁਣ ਖੇਤਰ ਖੇਤਾਂ ਵਾਲੀਆਂ ਮੋਟਰਾਂ ਦੀ ਗੱਲ ਕਰੀਏ, ਦਿਨ ਰਾਤ ਇੱਕ ਬਣਾ ਰੱਖਿਆ ਜੀ।
ਵਾਧੂ ਹੈ। ਲਾਈਟ ਚੱਲੀ ਜਾਂਦੀ ਹੈ, ਮੌਜ ਹੈ।
ਅੱਛਾ।
ਨਹੀਂ ਮੱਛਰ ਖਾ ਜੇ ਰਾਤ ਨੂੰ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਕਿਹੜੀ ਲਾਈਟ ਆਉਂਦੀ ਸੀ।
ਅੱਛਾ, ਕਹਿੰਦੇ ਵੀ ਨੌਕਰੀਆਂ ਮਿਲੀਆਂ
ਸਾਡੇ ਸਾਡੇ ਪਿੰਡੋਂ ਤਿੰਨ ਚਾਰ ਮੁੰਡੇ ਭਰਤੀ ਹੋਏ ਆ ਪੰਜਾਬ ਪੁਲਿਸ ਦੇ ਵਿੱਚ ਬਿਨਾਂ ਪੈਸਿਆਂ ਤੋਂ ਜੀ, ਇੱਕ ਪੈਸਾ ਨਹੀਂ ਲੱਗਿਆ ਜੀ।
ਬਿਨਾਂ ਪੈਸਿਆਂ ਤੋਂ? ਅੱਛਾ।
ਹਾਂਜੀ।
ਘੱਟ ਤੋਂ ਘੱਟ ਅੱਠ ਦਸ ਬਾਰਾਂ ਹੋ।
ਦਸ ਬਾਰਾਂ ਹੋ ਗਏ, ਕੋਈ ਪੈਸਾ?
ਪਹਿਲਾਂ ਕੋਈ ਪੈਸਾ ਨਹੀਂ, ਪਹਿਲਾਂ ਇੱਥੇ ਇੱਕ ਵੀ ਨਹੀਂ ਹੋਇਆ, ਪਹਿਲਾਂ ਇੱਕ ਵੀ ਨਹੀਂ ਹੋਇਆ।
ਹੈ ਜੀ? ਅੱਛਾ।
ਕਿੰਨੇ ਸਾਲ ਹੋ ਗਏ।
ਹੂੰ।
ਤਾਂ ਹੁਣ ਆਉਂਦਾ ਹੀ ਨਹੀਂਗਾ।
ਪਹਿਲਾਂ
ਪਹਿਲਾਂ ਆਉਂਦਾ ਪੰਜ ਸੱਤ ਹਜ਼ਾਰ ਰੁਪਇਆ।
ਤੇ ਉਹ ਬਚ ਗਿਆ ਹੁਣ, ਤੇ ਕੁਛ ਲੱਗਦਾ ਫਾਇਦਾ ਹੋਇਆ?
ਬਚ ਗਿਆ ਉਹ। ਫਾਇਦੇ ਹੀ ਆ, ਫ- ਫਾਇਦਾ ਕਰਨ ਵਾਲੀ ਨੇ, ਫਾਇਦਾ ਹੀ ਕਰੂ ਅਗਲਾ।
ਹੂੰ। ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਵੀ ਕਿਹੜੇ ਮੁੱਦਿਆਂ ਤੇ ਇਸ ਵਾਰ ਚੋਣ ਹੋਣੀ ਹੈ ਤੇ ਕਿਹੜੀ ਪਾਰਟੀ ਨੇ ਪੰਜਾਬ ਲੁੱਟਿਆ ਤੇ ਕਿਹਨੇ ਵਸਾਇਆ, ਕਿਉਂਕਿ ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ ਤਾਂ ਸਰਕਾਰਾਂ ਬਣਦੀਆਂ ਨੇ। ਮਾਨਸਾ ਦੇ ਪਿੰਡ ਗੇਹਲੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ, ਬਜ਼ੁਰਗ ਸਾਡੇ ਨਾਲ ਨੇ, ਨੌਜਵਾਨ ਵੀ ਨੇ, ਤੇ ਜਾਣਦੇ ਹਾਂ ਅੱਜ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਹੁਣ ਤੱਕ ਕੰਮ ਕਰਨ ਦੇ ਤੌਰ ਤੇ ਪੰਜਾਬ ਦੇ ਵਿੱਚ ਸਹੀ ਲੱਗੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਹਾਂ,
ਕੀ ਲੱਗਦਾ ਵੀ ਇੰਨੇ ਵਾਰ ਐਮਪੀ ਐਮਐਲਏ ਬਣਾਏ, ਪੰਜਾਬ ਦਾ ਭਲਾ ਕੀਤਾ ਕਿਸੇ ਨੇ?
ਜੇ ਭਲਾ ਹੋਵੇ ਫਿਰ ਪਤਾ ਹੀ ਨਾ ਲੱਗੇ।
ਹੈ ਜੀ?
ਜੇ ਕੋਈ ਭਲਾ ਹੋਇਆ ਉਹਦਾ ਪਤਾ ਹੀ ਨਾ ਲੱਗੇਗਾ।
ਅੱਛਾ।
ਮੋਦੀ ਕਿਉਂ ਘੇਰਦਾ?
ਹੂੰ
ਜੇ ਭਲਾ ਕਰਨ ਵਾਲੇ ਹੁੰਦੇ ਉੱਥੇ ਦਿੱਲੀ ਵੀ ਜਾਂਦੇ ਸੀ, ਉਹ ਚੱਕ ਕੇ ਨਹੀਂ ਲਿਆਉਂਦੇ ਕੁਛ, ਉਹਨੂੰ ਦੇ ਕੇ ਨਹੀਂ ਆਉਂਦੇ।
ਹੂੰ ਹੂੰ ਹੂੰ
ਬਸ ਉਹਨੂੰ ਹੁਣ ਪਤਾ ਹੀ ਹੈਗਾ।
ਅੱਛਾ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਕੋਈ ਸਾਨੂੰ ਤਾਂ ਕਿਸੇ ਦਾ ਨਹੀਂ ਲੱਗਦਾ ਜੀ, ਆਪਦੀ ਮਰਜ਼ੀ ਨਾਲ ਕਰਦਾ ਅਗਲਾ, ਕਿਸੇ ਨੂੰ ਬਣਾਵੇ ਜਿਹਨੂੰ ਮਰਜ਼ੀ ਕਰੇ।
ਅੱਛਾ। ਹੂੰ ਹੂੰ ਅੱਛਾ।
ਹਾਂ, ਕੋਈ ਕਿਸੇ ਦਾ ਨਹੀਂ।
ਅੱਛਾ, ਮੁਫਤ ਚਾਹੀਦਾ ਕਿ ਰੁਜ਼ਗਾਰ ਲੋਕਾਂ ਨੂੰ?
ਰੁਜ਼ਗਾਰ ਚਾਹੀਦਾ, ਮੁਫਤ ਤੋਂ ਕੀ ਕਰਾਉਣਾ?
ਹੈ ਜੀ?
ਪੈਸੇ ਲੈਣ ਸਗੋਂ, ਰੁਜ਼ਗਾਰ ਦੇਣ।
ਹੂੰ ਹੂੰ ਅੱਛਾ, ਸਿਆਣੇ ਹੋਏ ਆ ਲੋਕ ਪਹਿਲਾਂ ਨਾਲੋਂ?
ਪਹਿਲਾਂ ਸਿਆਣੇ ਤੈਨੂੰ ਆਪੇ ਹੀ ਪਤਾ ਜੀ, ਥਾਂ ਹੀ ਕਿਸੇ ਦਾ ਚੱਲਦੇ ਨੇ, ਛਾਲ ਕਿਤੇ ਮਾਰਦੇ ਨੇ, ਪਤਾ ਹੈ ਨਾ, ਉਹਨਾਂ ਨੂੰ ਵੀ ਪਤਾ।
ਹੈ ਜੀ? ਹੂੰ ਅੱਛਾ।
ਜਿਹੜੇ ਤੁਹਾਨੂੰ ਪੱਤਰਕਾਰ ਭੇਜਦੇ ਨੇ ਨਾ ਪਾਰਟੀਆਂ, ਸਾਰਾ ਪਤਾ ਉਹਨਾਂ ਨੂੰ ਵੀ ਇਹ ਕਿਵੇਂ ਆ।
ਅੱਛਾ। ਅੱਛਾ। ਹੂੰ
ਜੋ ਉਹ ਚੰਗਾ ਵਤੀਰਾ ਕਰਨ, ਉਹ ਕਿਉਂ ਉਹਨਾਂ ਨਾਲ ਨਿਕਲਣ।
ਬਿਲਕੁਲ। ਬਾਈ ਜੀ, ਕੀ ਨਾਮ ਹੈ?
ਇੱਧਰ ਮਿਲਖੀ ਦਾ ਮੈਨੂੰ ਸੁਣਦਾ ਨਹੀਂ ਜੀ।
ਕੀ ਨਾਮ ਕੀ ਹੈ? ਮਿਲਕੀ। ਬਾਈ ਜੀ, ਕੀ ਨਾਮ ਹੈ?
ਜਸਪ੍ਰੀਤ।
ਜਸਪ੍ਰੀਤ, ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਵਧੀਆ ਲੱਗਿਆ?
ਦੇਖੋ ਜੀ, ਸਮੇਂ ਦੇ ਹਿਸਾਬ ਨਾਲ ਸਾਰੀਆਂ ਸਰਕਾਰਾਂ ਦੀ ਵਧੀਆ ਜੀ, ਆਪੋ ਆਪਣੇ ਮੁਤਾਬਕ ਜੀ।
ਹੂੰ
ਜਦੋਂ ਜਿੰਨਾ ਕੁ ਟਾਈਮ ਹੁੰਦਾ, ਕਿਸੇ ਨੂੰ ਮੌਕਾ ਮਿਲਦਾ ਕੰਮ ਕਰਨ ਦਾ, ਤਾਂ ਇਹ ਪਾ ਹਰੇਕ ਪਾਰਟੀ ਆਪਣਾ ਆਪਣਾ ਕੰਮ ਦਿਖਾਉਂਦੀ ਹੈ ਸਮੇਂ ਦੇ ਮੁਤਾਬਕ ਜੀ।
ਹੂੰ ਹੂੰ ਤੇ ਜੇ ਆਪਾਂ ਅ, ਕਾਂਗਰਸ ਦੀ ਗੱਲ ਕਰੀਏ ਤਾਂ?
ਕਾਂਗਰਸ ਵੀ ਚੰਨੀ ਸਹੀ ਸੀ ਆਪਦੇ ਮੁਤਾਬਕ, ਜਿੰਨਾ ਕੁ ਉਹਨੂੰ ਸਮਾਂ ਮਿਲਿਆ ਉਸਨੇ ਕੀਤਾ ਕੰਮ ਆਪਣਾ ਜੀ।
ਤੇ ਅਕਾਲੀ ਦਲ ਬਾਈ?
ਅਕਾਲੀ ਦਲ ਵੀ ਵਧੀਆ ਸੀ ਜੀ, ਹਰੇਕ ਜਿਵੇਂ ਪਾਰਟੀ ਨੂੰ ਮੌਕਾ ਮਿਲਦਾ ਜੀ।
ਅੱਛਾ, ਆਮ ਆਦਮੀ ਪਾਰਟੀ ਬਦਲਾਅ ਲਿਆਂਦਾ ਸੀ ਲੋਕਾਂ ਨੇ, ਕੋਈ ਰਾਸ ਆਇਆ, ਕੋਈ ਸਹੂਲਤ ਮਿਲੀ ਹੈ ਪਿੰਡਾਂ 'ਚ?
ਮਿਲੀ ਜਾਂਦੀ ਹੈ ਸਹੂਲਤ ਜੀ, ਜਿਹੜੇ ਹਿਸਾਬ ਨਾਲ ਹੁਣ ਦਿਨੋਂ ਦਿਨ ਕੰਮ ਪਹਿਲਾਂ ਨਾਲੋਂ ਸਰਕਾਰ ਦਾ ਹੱਥ ਪਈ ਜਾਂਦਾ ਜੀ, ਹੌਲੀ ਹੌਲੀ ਲੱਗਦਾ, ਟਾਈਮ ਲੱਗ ਜਾਂਦਾ ਹਰੇਕ ਸਮੇਂ ਨੂੰ ਜੀ।
ਹੂੰ ਹੂੰ ਕੁਛ ਹੋਈ ਹੈ ਸਹੂਲਤ ਮਿਲਦੀ ਹੈ ਪਿੰਡਾਂ 'ਚ, ਕੋਈ ਫਾਇਦਾ ਹੋਇਆ ਆਮ ਆਦਮੀ ਨਾਲ?
ਹਾਂਜੀ, ਆਹ ਦੇਖ ਲਓ ਪਾਰਕ, ਦੇਖ ਲਓ ਤੁਸੀਂ, ਦੇਖ ਸਕਦੇ ਹੋ ਜੀ।
ਅੱਛਾ, ਪਹਿਲਾਂ ਨਹੀਂ ਸੀ ਇਹ।
ਹਾਂਜੀ, ਪਹਿਲਾਂ ਇਹ ਨਹੀਂ ਸੀ ਪਾਰਕ ਜੀ।
ਅੱਛਾ, ਪਾਣੀ ਪੂਣੀ ਦੀ, ਲਾਈਟ ਦੀ ਸਹੂਲਤ ਕੋਈ ਪਿੰਡਾਂ 'ਚ?
ਜਿਵੇਂ ਹੁਣ ਖੇਤਰ ਖੇਤਾਂ ਵਾਲੀਆਂ ਮੋਟਰਾਂ ਦੀ ਗੱਲ ਕਰੀਏ, ਦਿਨ ਰਾਤ ਇੱਕ ਬਣਾ ਰੱਖਿਆ ਜੀ,
ਵਾਧੂ ਹੈ।
ਹੂੰ ਹੂੰ
ਵਧੀਆ ਲਾਈਟ ਆਉਂਦੀ ਹੈ ਜੀ। ਪਹਿਲਾਂ ਕੱਟ ਕੁੱਟ ਲੱਗ ਜਾਂਦੇ ਸੀ ਘਰਾਂ ਘੁਰਾਂ ਦੇ ਵਿੱਚ ਵੀ।
ਅੱਛਾ। ਹੂੰ ਅੱਛਾ, ਅ, ਜੇ ਆਪਾਂ ਗੱਲ ਕਰਦੇ ਹਾਂ ਉਮੀਦਵਾਰਾਂ ਦੀ, ਉਮੀਦਵਾਰਾਂ ਦੇ ਨਾਮ ਪਤਾ ਲੱਗ ਗਏ ਤੁਹਾਨੂੰ ਵੀ ਕਿਹੜੇ ਕਿਹੜੇ ਆ?
ਠੀਕ ਆ ਜੀ।
ਕਿਵੇਂ ਦੇਖਦੇ ਹੋ ਜਿਹੜੇ ਆਮ ਆਦਮੀ ਪਾਰਟੀ ਤੋਂ ਗੁਰਮੀਤ ਖੁੱਡੀਆਂ ਖੜੇ ਹੋਏ?
ਦੇਖੋ ਜੀ, ਇੰਨਾ ਤਾਂ ਨਹੀਂ ਅਸੀਂ ਧਿਆਨ ਦਿੰਦੇ ਜੀ ਕਿਹੜਾ ਹਲਕੇ ਚੋਂ ਕਿਹੜਾ ਉੱਠਿਆ ਜੀ।
ਹੂੰ ਹੂੰ
ਤਾਂ ਖੇਤੀਬਾੜੀ ਵਾਲੇ ਬੰਦੇ ਆ ਜੀ ਆਮ ਜੀ।
ਅੱਛਾ, ਤੇ ਬਾਬਾ ਜੀ ਕੀ ਨਾਮ ਹੈ?
ਹਾਂਜੀ।
ਬਲਦੇਵ ਜੀ।
ਬਲਦੇਵ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਹੁਣ ਤਾਂ ਠੀਕ ਹੈ, ਚੱਲ ਲੰਘ ਜਾਣ ਦੇ।
ਹੈ ਜੀ? ਹਾਂਜੀ।
ਮੈਂ ਲੰਘ ਜਾਣ ਦੇ ਵਿੱਚ ਬੋਲੂੰਗਾ।
ਅੱਛਾ, ਬੋਲ ਲੰਘ ਗਏ ਜੀ ਉਹ ਤਾਂ ਬਸ।
ਬਸ ਇਹੀ ਸਭ ਠੀਕ ਹੈ ਹੁਣ ਜਿਹੜੀ ਚੱਲ ਰਹੀ ਹੈ।
ਕਿਹੜੀ ਜੀ? ਕਿਉਂ, ਇਹ ਕਿਉਂ ਵਧੀਆ ਲੱਗਦੀ ਹੈ?
ਹੁਣ ਵਧੀਆ ਕੰਮ ਕਰੀ ਜਾਂਦੀ ਹੈ, ਠੀਕ ਹੈ।
ਹੂੰ
ਐ ਹੁਣ ਇੱਕ ਲੱਖ ਤਾਂ ਕੋਈ ਕੰਮ ਹੁੰਦਾ ਨਹੀਂ, ਹੌਲੀ ਹੌਲੀ ਕਰੂ।
ਹੂੰ ਅੱਛਾ, ਦੂਜੀਆਂ ਪਾਰਟੀਆਂ ਕਹਿੰਦੀ ਭਗਵੰਤ ਮਾਨ ਨੇ ਪੰਜਾਬ ਲੁੱਟਿਆ ਹੈ, ਕੋਈ ਲੱਗਦਾ ਕੁਛ?
ਆਹ ਤਾਂ ਆਪ- ਆਪਣੀ ਸੋਚ ਹੈ, ਕੋਈ ਕੁਛ ਕਹੀ ਜਾਊ, ਕੋਈ ਕੁਛ ਕਹੀ ਜਾਊ।
ਹਾਂਜੀ। ਅੱਛਾ, ਤੁਹਾਨੂੰ ਕੀ ਲੱਗਦਾ ਭਗਵੰਤ ਹਾਂਜੀ, ਤੁਹਾਨੂੰ ਕੀ ਲੱਗਦਾ ਭਗਵੰਤ ਮਾਨ ਨੇ ਕੀ ਕੀਤਾ ਪੰਜਾਬ 'ਚ?
ਬਖਸ਼ਦੀਆਂ ਤਾਂ ਕਿਸੇ ਨੂੰ ਵੀ ਨਹੀਂ, ਬਖਸ਼ਦੀਆਂ ਕਿਸੇ ਨੂੰ ਵੀ ਨਹੀਂ। ਫਿਰ ਠੀਕ ਹੈ, ਬਸ ਜਿਹੋ ਜਿਹਾ ਕੋਈ ਕਰਿਆ ਵਧੀਆ ਹੀ ਕਰਿਆ। ਲਾਈਟ ਚੱਲੀ ਜਾਂਦੀ ਹੈ, ਮੌਜ ਹੈ, ਨਹੀਂ ਮੱਛਰ ਖਾ ਜੇ ਰਾਤ ਨੂੰ।
ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਕਿਹੜੀ ਲਾਈਟ ਆਉਂਦੀ ਸੀ।
ਅੱਛਾ, ਕਹਿੰਦੇ ਵੀ ਨੌਕਰੀਆਂ ਮਿਲੀਆਂ ਬਿਨਾਂ ਸਿਫਾਰਸ਼ ਤੋਂ, ਹੈਗਾ ਕੁਛ ਕਿ ਉਹੀ ਲੱਗਦਾ
ਉਹਨਾਂ ਦਾ ਨਹੀਂ ਬਈ ਪਤਾ ਵੀ ਮਿਲੀਆਂ ਕਿ ਨਾ ਮਿਲੀਆਂ।
ਹੈ ਬਾਈ?
ਹਾਂ, ਬਿਲਕੁਲ ਸੱਚ ਹੈ ਜੀ, ਸਾਡੇ ਪਿੰਡੋਂ ਤਿੰਨ ਚਾਰ ਮੁੰਡੇ ਭਰਤੀ ਹੋਏ ਆ ਪੰਜਾਬ ਪੁਲਿਸ ਦੇ ਵਿੱਚ ਬਿਨਾਂ ਪੈਸਿਆਂ ਤੋਂ ਜੀ, ਇੱਕ ਪੈਸਾ ਨਹੀਂ ਲੱਗਿਆ ਜੀ।
ਬਿਨਾਂ ਪੈਸਿਆਂ ਤੋਂ? ਅੱਛਾ, ਫਿਰ ਲੱਗਦਾ ਵੀ ਕੁਛ ਪਹਿਲਾਂ ਨਾਲੋਂ ਫਰਕ ਪਿਆ ਹੈ ਰਾਜਨੀਤੀ ਦੇ ਵਿੱਚ?
ਹਾਂਜੀ।
ਪਊਗਾ ਫਰਕ।
ਫਰਕ ਪਊਗਾ ਜੀ, ਜਿਹੜਾ ਹੁਣ ਅਰਸ਼ ਤੋਂ ਫਰਸ਼ ਤੇ ਤਾਹਾਂ ਵਗ ਗਿਆ ਜੀ, ਉਹਨੂੰ
ਹੂੰ।
ਹੂੰ ਹੂੰ
ਫਰਕ ਤਾਂ ਪਊਗਾ ਜੀ। ਇੱਕ ਬਿਨਾਂ ਪੈਸੇ ਦਿੱਤੇ ਨੌਕਰੀ ਮਿਲ ਗਈ ਜੀ, ਹੋਰ ਇਹਦੇ ਉੱਤੇ ਕੀ ਕਰਦੇ ਜੀ? ਜਿਹੜਾ ਯੋਗਤਾ ਮੁਤਾਬਕ ਮਿਲੀ ਜਾਂਦੀ ਹੈ ਨੌਕਰੀ।
ਅੱਛਾ ਬਜ਼ੁਰਗੋ, ਪਹਿਲਾਂ ਤੁਸੀਂ ਦੱਸਿਆ ਵੀ ਪਹਿਲਾਂ ਪੈਸੇ ਲੱਗਦੇ ਸੀ, ਤੇ ਹੁਣ ਪਿੰਡ ਚੋਂ ਕਿੰਨੇ ਕੁ ਨੌਜਵਾਨ ਹੋਏ ਭਰਤੀ?
ਘੱਟ ਤੋਂ ਘੱਟ ਅੱਠ ਦਸ ਬਾਰਾਂ ਹੋ ਗਏ।
ਦਸ ਬਾਰਾਂ ਹੋ ਗਏ। ਕੋਈ ਪੈਸਾ?
ਪਹਿਲਾਂ ਕੋਈ ਪੈਸਾ ਨਹੀਂ, ਪਹਿਲਾਂ ਇੱਥੇ ਇੱਕ ਵੀ ਨਹੀਂ ਹੋਇਆ, ਪਹਿਲਾਂ ਇੱਕ ਵੀ ਨਹੀਂ ਹੋਇਆ।
ਹੈ ਜੀ? ਅੱਛਾ।
ਕਿੰਨੇ ਸਾਲ ਹੋ ਗਏ।
ਹੂੰ
ਹੁਣ ਸਾਡਾ ਤਾਂ ਹੈ ਨਹੀਂ ਵੀ ਇੱਕ ਪਿੰਡ 'ਚ ਤਾਂ ਹੈਗਾ, ਪਿੰਡ 'ਚ ਰੁਜ਼ਗਾਰ ਹੀ ਮਿਲ।
ਹਾਂਜੀ, ਵੀ ਮਿਹਨਤ ਕਰਨ ਵਾਲਿਆਂ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ।
ਹਾਂ ਜੀ, ਮਿਹਨਤ ਦਾ ਹੀ ਫਲ ਹੈ ਜੀ।
ਹਾਂ ਬਾਈ ਜੀ, ਕੀ ਨਾਮ ਹੈ?
ਸਾਲ।
ਬਿੱਲੂ ਜੀ, ਕੀ ਅਹ ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਸਹੀ ਲੱਗਿਆ? ਇੱਧਰ ਹਾਂਜੀ।
ਅਸੀਂ ਨੌਕਰੀਆਂ ਤਾਂ ਇਹਨਾਂ ਦੇਤੀਆਂ, ਨੌਕਰੀਆਂ ਤਾਂ ਦੇਤੀਆਂ, ਪਰ ਨੌਕਰੀਆਂ ਦੇ ਅੱਧੀ ਅੱਧੀਆਂ ਹੀ ਕਰਤੀਆਂ।
ਹੂੰ ਕਿਵੇਂ ਜੀ?
ਕੈਪਟਨ ਸਰਕਾਰ ਨੇ ਅਠਾਰਾਂ ਜੁਲਾਈ ਪਤਾ ਨਹੀਂ ਇੱਕੀ ਚ ਸੈਂਟਰ ਦੇ ਸਕੇਲ ਦੇ ਤੇ ਅੱਧੀ ਪੇ ਤੇ ਹਰੇਕ ਮੁਲਾਜ਼ਮ ਅੱਜ ਭਰਤੀ ਹੁੰਦਾ ਜਿਹੜਾ ਤਿੰਨ ਸਾਲ ਦਾ ਢਾਕ ਪਿਆ, ਉਸ ਤੋਂ ਬਾਅਦ ਅੱਧੀ ਤਨਖਾਹ ਹੈ।
ਹੂੰ
ਮੁਲਾਜ਼ਮ ਕਿਹੜਾ ਭਰਤੀ ਹੋਊਗਾ?
ਅੱਛਾ,
ਪੜ੍ਹਿਆ ਲਿਖਿਆ ਤਾਂ ਨਹੀਂ ਹੋਣਾ ਇਸ ਹਿਸਾਬ ਤੇ ਤਾਂ।
ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗੀ ਹੁਣ ਤੱਕ?
ਪਾਰਟੀ ਦਾ ਹੁਣ ਤੱਕ ਭਾਈ ਇੰਦਰਾ ਗਾਂਧੀ ਸਭ ਤੋਂ ਚੰਗਾ ਸਿਆਣਾ ਲੀਡਰ ਸੀ, ਉਹ ਮਰ ਗਈ।
ਕਾਂਗਰਸ।
ਉਸ ਤੋਂ ਬਾਅਦ ਹਾਂ ਉਸ ਤੋਂ ਬਾਅਦ ਇਹ ਸਾਰਾ ਮੁਲਕ ਉ- ਉੱਜੜ ਗਿਆ, ਖਾਣ ਖਾਣ ਵਾਲੇ ਆਏ ਨੇ ਸਾਰੇ।
ਅੱਛਾ ਅੱਛਾ, ਸਾਰੇ ਖਾਣ ਵਾਲੇ।
ਬਾ ਹਾਂ ਬਾ ਉਸ ਤੋਂ ਬਾਅਦ ਤਾਂ ਲੁੱਟੀ ਗਏ ਨੇ। ਜਿਹਨੂੰ ਫਸ ਗਿਆ, ਜੇ ਬੀਜੇਪੀ 'ਚ ਨਹੀਂ ਕੁਛ ਹੁੰਦਾ ਕਾਂਗਰਸ 'ਚ ਵੜ ਜਾਂਦੇ, ਕਾਂਗਰਸ 'ਚ ਨਹੀਂ ਹੁੰਦਾ ਅਕਾਲੀਆਂ 'ਚ ਵੜ ਜਾਂਦੇ ਨੇ।
ਹੂੰ ਹੂੰ ਹੂੰ
ਜੇ ਉਹਨਾਂ 'ਚ ਹੁੰਦਾ ਵੀ ਐਤਕੀ ਆਪ ਵਾਲੇ ਜਿੱਤਣਗੇ, ਉੱਧਰ ਮਾਰ ਕੇ ਸਾਲਾ। ਹੁਣ ਸਾਰੇ ਇੱਕੋ ਬੜੇ ਦੇ ਬੱਚੇ, ਹਾਂ, ਸਾਲਾ ਮਾਰਦੇ ਨੇ ਉੱਧਰ ਉੱਧਰ ਹੀ।
ਅੱਛਾ ਅੱਛਾ, ਇੱਕੋ ਤੇ ਇੱਕੋ ਤੇ। ਅੱਛਾ ਅੱਛਾ, ਗੱਲਬਾਤ ਕਰਦੇ ਹਾਂ, ਹੋਰ ਵੀ ਨੇ ਸਾਡੇ ਨਾਲ। ਬਾਈ ਜੀ, ਕੀ ਨਾਮ ਹੈ?
ਕਾਲਾ ਸਿੰਘ ਬਾਈ ਜੀ।
ਕਾਲਾ ਜੀ, ਅਹ ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਸਹੀ ਲੱਗਿਆ?
ਪਾਰਟੀਆਂ ਦਾ ਤਾਂ ਕੰਮ ਦੇਖੋ ਅੱਡੋ ਅੱਡੀ ਜੁਆਇਨ ਕਰਦੇ ਆ, ਪਰ ਪਾਰਟੀ ਜਿਵੇਂ ਦੱਸਿਆ ਬਾਈ ਨੇ ਹੁਣ, ਖਾਸ ਕਰਕੇ ਲੀਡਰਾਂ ਦਾ ਬੁਰਾ ਹਾਲ ਹੋ ਗਿਆ, ਲੋਕਾਂ ਨੂੰ ਕਾਵਾ ਹੋਇਆ ਪਿਆ।
ਹੂੰ ਅੱਛਾ। ਅੱਛਾ।
ਅੱਗੇ ਲੋਕ ਲੀਡਰਾਂ ਵਾਂਗਰ ਭੱਜਦੇ ਦੌੜ ਭੱਜ ਦੌੜ ਕਰਦੇ ਵੀ ਸਾਡੇ ਪਿੰਡ ਲੀਡਰ ਨੇ ਆਉਣਾ।
ਹੂੰ
ਹੁਣ ਲੋਕ ਜੇ ਕਿਸੇ ਨੂੰ ਕਹਿ ਵੀ ਦਿੰਦੇ ਆ ਕਿਸੇ ਪਾਰਟੀ ਨਾਲ ਸੰਬੰਧਿਤ ਤਾਂ ਵੀ ਯਾਰ ਸਾਡਾ ਇਕੱਠ ਹੈ ਫਲਾਨਾ, ਕਿਉਂ ਭੌਂਕਦੇ ਫਿਰਦੇ ਯਾਰ, ਇਹਨਾਂ ਮਗਰ ਕੀ ਹੈ?
ਅੱਛਾ।
ਵੀ ਇੰਨਾ ਇਹਨਾਂ ਨੂੰ ਆਪਦਾ ਗਿਰਾਵਟ ਕਰਨੀ ਨਹੀਂ ਚਾਹੀਦੀ, ਐਡੀ ਲੀਡਰੀ 'ਚ ਇੰਨੀ ਗਿਰਾਵਟ ਇਹਨਾਂ 'ਚ ਆ ਰਹੀ ਹੈ।
ਜਿਵੇਂ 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 ਭਗਵੰਤ ਮਾਨ ਕਹਿੰਦਾ ਵੀ ਐਂ ਵੀ ਨਹੀਂ ਪਤਾ ਲੱਗਦਾ ਵੀ ਰਾਤ ਨੂੰ ਕਿਹੜੀ ਪਾਰਟੀ 'ਚ ਤੇ ਸਵੇਰੇ ਕਿਹੜੀ 'ਚ।
ਭਗਵੰਤ ਮਾਨ ਦਾ ਖੁਦ ਦਾ ਨਹੀਂ ਪਤਾ ਲੱਗਦਾ ਵੀ ਕੀ ਕਰੀ ਜਾਂਦਾ।
ਹਾਂ ਹਾਂ ਹੂੰ
ਭਗਵੰਤ ਮਾਨ ਕਹਿੰਦਾ ਸੀ ਵੀ ਏਪੀ ਕਲਚਰ ਖਤਮ ਕਰ ਦੂੰ, ਕਹਿੰਦਾ ਸੀ, ਆਪਾਂ ਨੂੰ ਸਭ ਨੂੰ ਪਤਾ ਹੈ ਫਲਾਨਾ ਕੰਮ ਆਮ ਸੱਥਾਂ ਚੋਂ ਸਰਕਾਰ ਚੱਲੂ।
ਹੂੰ ਹਾਂ ਬਿਲਕੁਲ। ਹੂੰ
ਜਿੰਨਾ ਕੁ ਦੂਜੀ ਸ਼੍ਰੋਮਣੀ ਅਕਾਲੀ ਦਲ ਕੋਲੇ, ਕਾਂਗਰਸ ਦੇ ਐਮਐਲਏ ਕੋਲੇ, ਵਿਧਾਇਕਾਂ ਕੋਲੇ ਗਨਮੈਨ ਸੀ, ਉਹਨੇ ਤਾਂ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਲਈ ਫਿਰਦੇ ਆ।
ਹੂੰ
ਇਹਨਾਂ ਦੇ ਤਾਂ ਸਰਪੰਚ ਵੀ ਗਨਮੈਨ ਭਾਲਦੇ ਨੇ।
ਠੀਕ ਹੈ।
ਆਮ ਆਦਮੀ ਪਾਰਟੀ ਜਿੰਨੀ ਸਿਕਿਉਰਿਟੀ ਲੈ ਰਹੀ ਹੈ, ਐਦੂ ਪਹਿਲਾਂ ਭਗਵੰਤ ਮਾਨ ਜੀ ਦੱਸ ਦੇਣ ਕਿਸੇ ਸਰਕਾਰ 'ਚ ਇੰਨੀ ਸਿਕਿਉਰਿਟੀ ਹੋਵੇ।
ਅੱਛਾ
ਇਹਨਾਂ ਦੇ ਆਮ ਬੰਦਿਆਂ ਨੂੰ ਸਿਕਿਉਰਿਟੀਆਂ ਦੇਈ ਜਾਂਦੇ ਨੇ ਇਹ। ਇਹ ਤਾਂ
ਅੱਛਾ, ਜੇ ਆਪਾਂ ਅ, ਕੰਮਾਂ ਦੇ ਆਧਾਰ ਤੇ ਗਿਣੀਏ ਤਾਂ ਕਿਹਦਾ ਕੰਮ ਹੁਣ ਤੱਕ ਵਧੀਆ ਲੱਗਿਆ, ਜਿਹਨੇ ਪੰਜਾਬ ਨੂੰ ਵਸਾਤਾ ਤੇ ਜਿਹਨੇ ਲੁੱਟ ਲਿਆ, ਕਿਹਦਾ ਲੱਗ- ਕਿਵੇਂ ਦੇਖ?
ਦੇਖੋ ਕੰਮ ਆਪਾਂ ਇਹ ਨਹੀਂ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਵੀ ਕੰਮ ਮਾੜੇ ਕਰੀ ਜਾਂਦਾ, ਪਰ ਜਿਹੜੇ ਭਗਵੰਤ ਮਾਨ ਸਾਹਿਬ ਦੇ ਆਪਦੇ ਕੰਮ ਨੇ, ਜੇ ਹੁਣ ਘਰ ਦਾ ਮੋਢੀ ਬੰਦਾ ਹੈ, ਘਰ ਦੇ ਭਾਂਡੇ ਵੇਚ ਕੇ ਕਿੰਨਾ ਕੁ ਚਿਰ ਗੁਜ਼ਾਰਾ ਕਰ ਲੂ?
ਹੂੰ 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 ਬਿਲਕੁਲ।
ਜੇ ਆਪਾਂ ਜਾਇਦਾਦ ਵੇਚਣ ਲੱਗ ਜਾਈਏ, ਘਰੋਂ ਮਸ਼ੀਨਰੀ ਵੇਚਣ ਲੱਗ ਜਾਈਏ, ਮੈਂ ਕਬੀਲਦਾਰੀ ਚਲਾਉਣਾ, ਉਹ ਚੱਲਦੀ ਨਹੀਂ।
ਹੂੰ ਹੂੰ
ਪੰਜਾਬ ਦਾ ਲੈਵਲ ਗਿਰੀ ਜਾਂਦਾ।
ਹੂੰ
ਸਹੂਲਤਾਂ ਚਾਹੋ ਇਹਨੇ ਦੇਤੀਆਂ, ਬਿਜਲੀ ਮਾਫ ਕਰਤੀ, ਦੇਖੋ ਗੱਲਾਂ ਆਪਾਂ ਇਹ ਨਹੀਂ ਲੁਕੋ ਨਹੀਂ ਰਹਿ ਸਕਦਾ, ਪਰ ਇਹ ਚੀਜ਼ ਆਊ ਕਿੱਥੋਂ?
ਹੂੰ ਬਿਲਕੁਲ।
ਹੈ ਸੋਚ ਕੋਈ? ਆਪਾਂ ਇਹ ਨਹੀਂ ਕਹਿੰਦੇ ਸਹੂਲਤ ਜਿਹੜੀ ਦਿੱਤੀ ਹੈ, ਬਿਜਲੀ ਫਰੀ ਕਰੀ ਹੈ, ਆਉਂਦੀ ਹੈ ਸਹੂਲਤ, ਆਪਾਂ ਇਹ ਨਹੀਂ ਕਹਿੰਦੇ, ਪਰ ਪੰਜਾਬ ਪਿੱਛੇ ਹਟਦਾ ਤੁਰਿਆ ਜਾ ਰਿਹਾ।
ਹੂੰ ਬਿਲਕੁਲ।
ਉਹਨੂੰ ਪੰਜਾਬ ਨੂੰ ਅੱਗੇ ਵਧਾਉਣ ਵਾਸਤੇ ਕੀ ਹੈ ਭਗਵੰਤ ਮਾਨ ਜੀ ਇਹ ਦੱਸ ਦੇਣ। ਆਪਾਂ ਮੰਨਦੇ ਹਾਂ ਵੀ ਸਹੂਲਤਾਂ ਫਰੀ ਆਹ ਦੇਤਾ ਜੀ, ਉਹ ਦੇਤਾ ਜੀ।
ਅੱਛਾ, ਅ, ਜੇ ਆਪਾਂ ਗੱਲ ਕਰਦੇ ਹਾਂ ਵੀ ਬਦਲਾਅ ਲਿਆਂਦਾ ਲੋਕਾਂ ਨੇ, ਤੁਸੀਂ ਦੱਸਿਆ ਵੀ ਸਹੂਲਤਾਂ ਹੈਗੀਆਂ ਨੇ, ਆਹ ਚੀਜ਼ ਸਹੂਲਤਾਂ ਦਿੱਤੀਆਂ, ਤਾਂ ਲੱਗਦਾ ਵੀ ਕਿਤੇ ਅੰਤਰ ਹੋਇਆ ਪਹਿਲਾਂ ਵਾਲੀ ਰਾਜਨੀਤੀ ਨਾਲੋਂ ਕਿ ਸੇਮ ਹੀ ਚੱਲ ਰਿਹਾ?
ਹਾਂ ਹਾਂ ਦੇਖੋ ਜਿੱਥੋਂ ਤਾਈਂ ਤਾਂ ਨੇਚਰ ਚੱਲ ਰਿਹਾ, ਸੇਮ ਚੱਲ ਰਿਹਾ ਆਪ ਚ ਦੀ।
ਹੂੰ
ਹੁਣ ਤੁਸੀਂ ਮੰਨ ਲਓ ਇਹਨਾਂ ਕਾਂਗਰਸ ਉਧਰ ਬਾਗੀ, ਜਿਵੇਂ ਬਿੱਲੂ ਸਿੰਘ ਨੇ ਦੱਸਿਆ ਵੀ ਉਹ ਆਏ ਹੋ ਗਿਆ, ਵੀ ਬਦਲਾਅ ਜਿੰਨਾ ਕੁ ਕੋਈ ਵੀ ਤੁਸੀਂ ਮੰਨ ਲਓ ਵੀ ਆਹ ਇਹਨੇ ਬਿਜਲੀ ਫਰੀ ਕਰਤੀ ਮਾੜੀ ਜੀ, ਜਿਹੜੀ ਕਰਪਸ਼ਨ ਹੈ ਉਹ ਤਾਂ ਵੱਧਦੀ ਹੈ, ਉਹ ਤਾਂ ਕੋਈ ਘਟਦੀ ਨਹੀਂ ਹੈਗੀ।
ਹੂੰ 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 ਬਿਲਕੁਲ।
ਜੇ ਆਪਾਂ ਕਹੀਏ ਉਹ ਕਿਸੇ ਲੋਟ ਵੀ ਹੈ, ਕਿਵੇਂ ਆਉਂਦੀ ਹੈ, ਵੱਧਦੀ ਹੈ, ਵੀ ਬਦਲਾਅ ਕੋਈ ਨਹੀਂ ਲੱਗ ਰਿਹਾ।
ਹੂੰ ਅੱਛਾ, ਬਦਲਾਅ ਨਹੀਂ।
ਜਿਹੜਾ ਬਦਲਾਅ ਚਾਹੁੰਦੇ ਸੀ ਉਹ ਨਹੀਂ ਹੈ।
ਫਿਰ ਫਿਰ ਇਸ ਤੋਂ ਬਾਅਦ ਕਿਹੜੀ ਪਾਰਟੀ ਤੇ ਭਰੋਸਾ ਦਿਖਾਉਣਗੇ ਲੋਕ?
ਲੋਕਾਂ ਦਾ ਲੋਕਾਂ ਦਾ ਤਾਂ ਜਾਣੋ ਦੀ ਹੁਣ ਤੁਹਾਨੂੰ ਦੱਸੀ ਜਾਣਾ ਵੀ ਮਨ ਹੀ ਉੱਡ ਗਿਆ, ਕਿਸੇ ਮਗਰ ਕੋਈ ਲੱਗਦਾ।
ਭਾਜਪਾ ਬਚੀ ਪਿੱਛੇ।
ਦੇਖੋ ਪਿੰਡਾਂ 'ਚ ਆਪ ਵਾਲੇ ਆਉਂਦੇ ਨੇ, ਅੱਗੇ ਲੋਕ ਅੱਡੋ ਅੱਡੀ ਦਾਇਰੇ ਹੁੰਦੇ, ਪਾਰਟੀਆਂ ਤਾਂ ਹੁੰਦੀਆਂ ਹੀ ਨੇ, ਭੱਜ ਕੇ ਜਾਂਦੇ ਲੀਡਰ ਮਗਰ।
ਹੂੰ ਹੂੰ ਹੂੰ
ਲੋਕਾਂ ਦਾ ਮਨ ਹੀ ਅੱਕ ਰਿਹਾ, ਕੋਈ ਆਈ ਜਾਵੇ ਕੋਈ ਜਾਈ ਜਾਵੇ। ਅਕਾਲੀ ਕਾਂਗਰਸੀ ਆਪ ਵਾਲੇ, ਪਿੰਡ ਦੇ ਲੋਕ ਪਿੰਡ ਦਾ ਪਿਆਰ ਰੱਖ ਰਹੇ ਨੇ ਵੀ ਯਾਰ ਆਇਆ ਸਾਰੇ ਇਕੱਠੇ ਖੜ ਜਾਓ, ਵੋਟ ਜਿੱਥੇ ਪਾਉਣੀ ਹੈ ਪਾ ਦਿਆਂਗੇ।
ਹੂੰ ਹੂੰ
ਜਿਵੇਂ ਇਹ ਕਰਨ ਲੱਗੇ ਉਵੇਂ ਲੋਕ ਕਰਨ ਲੱਗੇ।
ਹਾਂ, ਸਿਆਣੇ ਸਿਆਣੇ ਹੋ ਗਏ ਲੋਕ ਹੁਣ, ਲਾਰਿਆਂ 'ਚ ਤਾਂ ਨਹੀਂ ਆਉਂਦੇ।
ਹਾਂ, ਆਪ 'ਚ ਦੀ ਉਹ ਲਾਰਿਆਂ ਤੇ ਨਹੀਂ ਹੁਣ ਆਉਂਦੇ, ਮਨ ਬਣੇ ਨੇ, ਵਿਚਾਰ ਬਣੇ ਨੇ, ਪਰ ਵਿਸ਼ਵਾਸ ਨਹੀਂ ਐਡਾ ਹੋਇਆ ਜਿਵੇਂ ਨਵੀਂ ਪਾਰਟੀ ਆਈ ਸੀ ਉੱਭਰ ਕੇ, ਸੰਵਿਧਾਨ ਨਾਲ ਨਹੀਂ ਚੱਲਿਆ ਗਿਆ ਪਾਰਟੀ ਦਾ।
ਹੂੰ ਹੁਣ ਹੁਣ ਕਿਤੇ ਇਹ ਨਾ ਹੋਣ ਵੀ ਅਗਲੀ ਵਾਰ ਲੋਕ ਭਾਜਪਾ ਨੂੰ ਵੋਟਾਂ ਪਾ ਦੇਣ ਇਸੇ ਉਮੀਦ 'ਚ।
ਹੋ ਸਕਦਾ ਕਈ ਵਾਰੀ ਐ ਹੋਵੇ ਵੀ ਉਹ ਸਿੱਧਾ ਚਲਾ ਲੈਣ ਕੰਮ, ਹੋ ਸਕਦਾ ਭਾਜਪਾ ਮਗਰ ਲੱਗ ਸਕਦੇ ਨੇ ਲੋਕ, ਲੱਗ ਸਕਦੇ ਨੇ ਵੀ ਕਈ ਵਾਰੀ ਉਹ ਵਧੀਆ ਚਲਾ ਲੈਣ ਸਰਕਾਰ, ਇਹਨਾਂ ਦੀ ਤਿੰਨਾਂ ਤੋਂ ਉਮੀਦ ਉੱਡ ਗਈ।
ਹੈਂ, ਇਹ ਵੀ ਹੋ ਸਕਦਾ ਵੀ ਲੋਕ ਹੈਂ। ਅੱਛਾ, ਹੋਰ ਵੀ ਨੇ ਸਾਡੇ ਨਾਲ ਬਜ਼ੁਰਗ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਫਿਰ?
ਮੈਂ ਅਕਾਲੀ।
ਅਕਾਲੀ ਦਲ ਦਾ। ਕਿਵੇਂ?
ਸਾਡੀ ਪਹਿਲੇ ਦਿਨ ਮੁੜ ਤੋਂ ਅਕਾਲੀਆਂ ਦੀ।
ਅੱਛਾ, ਮੁੱਢ ਤੋਂ ਹੀ ਅਕਾਲੀ ਹੋ ਤੁਸੀਂ। ਅਹ ਕੀ ਨਾਮ ਹੈ ਜੀ?
ਮਿਸਤਰੀ ਗੱਲ ਮੈਂ ਹੁਕਮ ਚੰਦ।
ਕੀ ਨਾਮ ਕੀ ਹੈ? ਹੁਕਮ ਚੰਦ ਜੀ, ਪਿੰਡਾਂ 'ਚ ਸਹੂਲਤਾਂ ਦੇ ਆਧਾਰ ਤੇ ਜੇ ਪਿੰਡਾਂ ਦੇ ਕੰਮਾਂ ਦੀ ਗੱਲ ਕਰੀਏ ਤਾਂ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਉਹ ਸਹੀ ਤਾਂ ਸਾਰਿਆਂ ਦੀ ਨੇ।
ਹਾਂਜੀ।
ਅਕਾਲੀਆਂ ਨੇ ਵੀ ਪਹਿਲਾਂ ਸਹੀ ਵਧੀਆ ਕਰਿਆ, ਕਾਂਗਰਸ ਵਾਲੇ ਵੀ ਕਰੀ ਗਏ ਨੇ।
ਹੂੰ।
ਹੁਣ ਜਿੰਨਾ ਕਿ ਭਗਵੰਤ ਮਾਨ ਉਹਨਾਂ ਇਹ ਵੀ ਸਹੀ ਕਰੀ ਜਾਂਦਾ।
ਅੱਛਾ, ਅ, ਜੇ ਸਹੂਲਤਾਂ ਹੁਣ ਦੀ ਗੱਲ ਕਰੀਏ ਸਰਕਾਰ 'ਚ ਕੀ ਸਹੂਲਤਾਂ ਮਿਲੀਆਂ ਪਿੰਡਾਂ 'ਚ?
ਪਿੰਡਾਂ ਦੇ ਨੇ ਅਹ, ਸਹੂਲਤਾਂ ਇਹੀ ਦਿੱਤੀ ਆ, ਬਿਜਲੀ ਮਾਫ ਕਰਤੀ, ਬਾਕੀ ਇਹ ਨੌਕਰੀਆਂ ਨਾਕਰੀਆਂ ਲਵਾਤੇ।
ਹਾਂ, ਉਹਦਾ ਆਇਆ ਕੋਈ ਨਜ਼ਾਰਾ ਮਿਲਿਆ ਕੋਈ?
ਮਿਲੀ ਆ ਜਿਹਦੇ ਮੁਫਤ ਲੱਗ ਗਈ।
ਹੂੰ। ਪਹਿਲਾਂ ਕਿੰਨਾ ਬਿੱਲ ਆਉਂਦਾ ਸੀ
ਬਿੱਲ ਤਾਂ ਹੁਣ ਆਉਂਦਾ ਹੀ ਨਹੀਂਗਾ।
ਪਹਿਲਾਂ?
ਪਹਿਲਾਂ ਆਉਂਦਾ ਪੰਜ ਸੱਤ ਹਜ਼ਾਰ ਰੁਪਇਆ ਬਚ ਗਿਆ।
ਤੇ ਉਹ ਬਚ ਗਿਆ ਹੁਣ, ਤੇ ਕੁਛ ਲੱਗਦਾ ਫਾਇਦਾ ਹੋਇਆ?
ਉਹ ਫਾਇਦੇ ਹੀ ਆ, ਫ- ਫਾਇਦਾ ਕਰਨ ਵਾਲੀ ਨੇ, ਫਾਇਦਾ ਹੀ ਕਰੂਗਾ ਅਗਲਾ।
ਹੂੰ। ਤੇ ਅ, ਜੇ ਆਪਾਂ ਪਿੰਡਾਂ ਦੇ ਲੋਕ ਨੇ, ਪਿੰਡਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਨੇ, ਲੋਕ ਕੀ ਕਹਿੰਦੇ ਨੇ, ਸੱਥਾਂ ਦੇ ਵਿੱਚ ਕੀ ਗੱਲ ਚੱਲਦੀ ਹੈ ਉਹ ਤੁਹਾਡੇ ਸਾਹਮਣੇ ਰੱਖੀ ਹੈ। ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।